ਭਾਵੇਂ ਤਹ ਰਾਖ ਤੂੰ ਹੀ ਆਸਾ ਮੁਹੱਲਾ ਪਹਿਲਾ ਤਾਆਂ ਬ੍ਰਹਮਾ ਮਨ ਹੈ ਧੂਤੀ ਗਿਆਨ ਜਿਨੇਉ ਧਿਆਨ ਕੁਸ ਪਾਤੀ ਹਰ ਨਾਮਾ ਜਸ ਜਾਚੋਂ ਨਾਉ ਗੁਰ ਪ੍ਰਸਾਦੀ ਬ੍ਰਹਮ ਸਮਾਉ ਪਾਂਡੇ ਐਸਾ ਬ੍ਰਹਮ ਵਿਚਾਰ ਨਾਮੇ ਸੋਚ ਨਾਮੋਂ ਪੜੋ ਨਾਮੇ ਚਜ ਅਚਾਰ ਰਹਾਉ ਬਾਹਰ ਜਿਨੇਉ ਜਿਚਰ ਜੋਤ ਹੈ ਨਾਲ ਤੁਤੀ ਟਿੱਕਾ ਨਾਮ ਸੰਭਾਲ ਐਤੈ ਊਤੈ ਨਿਭਿ ਹੀ ਨਾਲ ਵਿਣ ਨਾਵੇਂ ਹੋਰ ਕਰਮ ਨਾ ਭਾਲ ਪੂਜਾ ਪ੍ਰੇਮ ਮਾਇਆ ਪਰ ਜਾਲ ਏਕੋ ਵੇਖੋ ਅਬਰ ਨਾ ਭਾਲ ਚੀਨੇ ਤਤ ਗਗਨ ਦਾ ਸੁਦਵਾਰ ਹਰ ਮੁਖ ਪਾਠ ਪੜੈ ਵਿਚਾਰ ਭੋਜਨ ਭਾਉ ਪਰਮ ਪਉ ਭਾਗੈ ਪਹਾਰੂਆ ਰਾ ਸਭ ਚੋਰ ਨਾ ਲਾਗੈ ਤਿਲਕ ਲਲਾਟ ਜਾਣਾ ਪ੍ਰਵੇਕ ਬੂਝੈ ਬ੍ਰਹਮ ਅੰਤਰ ਬਿਵੇਕ ਆਚਾਰੀ ਨਹੀਂ ਜੀਤਿਆ ਜਾਏ ਪਾਠ ਪੜ੍ਹੈ ਨਹੀਂ ਕੀਮਤ ਪਾਏ ਅਸ਼ਟ ਦਸੀ ਚਹਉ ਭੇਦ ਨਾ ਪਾਇਆ ਨਾਨਕ ਸਤਿਗੁਰ ਬ੍ਰਹਮ ਦਿਖਾਇਆ ਹਾਸਾ ਮਹੱਲਾ ਪਹਿਲਾ ਸੇਵਕ ਦਾਸ ਭਗਤ ਜਨ ਸੋਈ ਠਾਕੁਰ ਕਾ ਦਾਸ ਗੁਰਮੁਖ ਹੋਈ ਜਿਨ ਸਿਰ ਸਾਜੀ ਤਿਨ ਫੁਨ ਗੋਈ ਤਿਸ ਬਿਨ ਦੂਜਾ ਅਬਰ ਨ ਕੋਈ ਸਾਚ ਨਾਮ ਗੁਰ ਸ਼ਬਦ ਵਿਚਾਰ ਗੁਰਮੁਖ ਸਾਚੇ ਸਾਚਾ ਦਰਬਾਰ ਰਹਾਉ ਸੱਚਾ ਅਰਜ ਸੱਚੀ ਅਰਦਾਸ ਮਹਿਲੀ ਖਸਮ ਸੁਣੇ ਸਾबास ਸੱਚੈ ਤਖਤ ਬੁਲਾਵੇ ਸੋਏ ਦੇਵ ਡਿਆਈ ਕਰੇ ਸੋ ਹੋਏ ਤੇਰਾ ਤਾਨ ਤੂੰ ਹੈ ਦੀਬਾਨ ਗੁਰ ਕਾ ਸ਼ਬਦ ਸੱਚ ਨਿਸ਼ਾਨ ਮੰਨੇ ਹੁਕਮ ਸੋ ਪ੍ਰਗਟ ਜਾਏ ਸੱਚ ਨਿਸ਼ਾਨ ਹੈ ਠਾਕ ਨਾ ਪਾਈ ਪੰਡਤ ਪੜੈ ਵਖਾਣ ਹੈ ਵੇਦ ਅੰਤਰ ਵਸਤ ਨਾ ਜਾਣੈ ਭੇਦ ਗੁਰ ਬਿਨ ਸੋਜੀ ਬੂਝ ਨਾ ਹੋਏ ਸਾਚਾ ਰਵ ਰਹਿਆ ਪ੍ਰਭ ਸੋਏ ਕਿਆ ਹਉ ਅੱਖਾਂ ਆਖ ਵਖਾਣੀ ਤੂੰ ਆਪੇ ਜਾਣੈ ਸਰਬ ਵਡਾਣੀ ਨਾਨਕ ਏਕੋ ਦਰ ਦੀ ਬਾਣ ਗੁਰਮੁਖ ਸਾਚ ਤਹਾ ਗੁਦਰਾਣ ਹਾਸਾ ਮਹੱਲਾ ਪਹਿਲਾ ਕਾਚੀ ਗਾਗਰ ਦੇਹ ਦੋਹੇਲੀ ਉਪਜੈ ਬਿਨ ਸਹਿ ਦੁਖ ਪਾਈ ਇਹੋ ਜਗ ਸਾਗਰ ਦੁੱਤਰ ਕਿਉ ਤਰੀਐ ਬਿਨ ਹਰ ਗੁਰ ਪਾਰ ਨਾ ਪਾਈ ਤੁਝ ਬਿਨ ਅਵਰਨਾ ਕੋਈ ਮੇਰੇ ਪਿਆਰੇ ਤੁਝ ਬਿਨ ਅਵਰਨਾ ਕੋਏ ਹਰੀ ਸਰਬੀ ਰੰਗੀ ਰੂਪੀ ਤੂੰ ਹੈ ਇਸ ਬਖਸ਼ੇ ਜਿਸ ਨਗਰ ਕਰੇ ਰਹਾਉ ਸਾਸ ਬੁਰੀ ਘਰ ਵਾਸ ਨਾ ਦੇਵੈ ਪਿਰ ਸਿਉ ਮਿਲਣ ਨਾ ਦੇ ਬੁਰੀ ਸਖੀ ਸਾਜਨੀ ਕੇ ਹਉ ਚਰਨ ਸਰੇਮ ਹਰ ਗੁਰ ਕਿਰਪਾ ਤੇ ਨਦਰ ਧਰੀ ਆਪ ਵਿਚਾਰ ਮਾਰ ਮਨ ਦੇਖਿਆ ਤੁਮ ਸਾ ਮੀਤ ਨਾ ਅਵਰ ਕੋਈ ਜਿਉ ਤੂੰ ਰਾਖ ਹੈ ਤਿਵਹੀ ਰਹਿਣਾ ਦੁਖ ਸੁਖ ਦੇਵਹਿ ਕਰਹਿ ਸੋਈ ਆਸਾ ਮਨ ਸਾਧੂ ਬਿਨਾਸਤ ਤ੍ਰਿਹੋ ਗੁਣ ਆਸ ਨਰਾਸ ਭਈ ਤ੍ਰਿਯ ਅਵਸਥਾ ਗੁਰਮਖ ਪਾਈਐ ਸੰਤ ਸਭਾ ਕੀ ਹੋਤ ਲਹੀ ਗਿਆਨ ਧਿਆਨ ਸਗਲੇ ਸਭ ਜਪ ਤਪ ਜਿਸ ਹਰ ਹਿਰਦੈ ਅਲਖ ਅਭੇਵਾ ਨਾਨਕ RAM ਨਾਮ ਮਨ ਰਾਤਾ ਗੁਰਮਤਿ ਪਾਈ ਸਹਿਜ ਸੇਵਾ ਆਸਾ ਮਹੱਲਾ ਪਹਿਲਾ ਪੰਚ ਪਦੀ ਮੋਹ ਕਟੰਬ ਮੋਹ ਸਭਕਾਰ ਮੋਹ ਤਮ ਤਜੋ ਸਗਲ ਵੇਕਾਰ ਮੋਹ ਅਰ ਭਰਮ ਤਜੋ ਤੁਮ ਬੀਰ ਸਚ ਨਾਮ ਰਿਦੇ ਰਵੈ ਸਰੀਰ ਰਹਾਉ ਸਚ ਨਾਮ ਜਾਂ ਨਭ ਨਿਧ ਪਾਈ ਕਰੋਐ ਪੂਤ ਨ ਕਲਪੈ ਮਾਈ ਏਤ ਮੋਹੇ ਢੂਬਾ ਸੰਸਾਰ ਗੁਰਮਖ ਕੋਈ ਉਤਰੈ ਪਾਰ ਏਤ ਮੋਹੇ ਫਿਰ ਜੂਨੀ ਪਾਹੇ ਮੋਹੇ ਲਾਗਾ ਜੰਮ ਪੁਰ ਜਾਹੇ ਗੁਰ ਦੀ ਖਿਆਲੇ ਜਪ ਤਪ ਕਮਾਹੇ ਨਾ ਮੋਹ ਟੂਟੈ ਨਾ ਥਾਂਏ ਪਾਹੇ ਨਦਰ ਕਰੇ ਤਾ ਇਹੋ ਮੋਹ ਜਾਏ ਨਾਨਕ ਹਰਿ ਸਿਉ ਰਹੈ ਸਮਾਏ ਆਸਾ ਮਹੱਲਾ ਪਹਿਲਾ ਆਲਪ ਕਰੇ ਸਚ ਅਲਖ ਅਪਾਰ ਹਉ ਪਾਪੀ ਤੂੰ ਬਖਸ਼ਣ ਹਾਰ ਤੇਰਾ ਭਾਣਾ ਸਭ ਕਿਛ ਹੋਵੇ ਮਨ ਹੱਥ ਕੀਚੈ ਅੰਤਿ ਬਗੋਵੈ ਰਹਾ ਮਨਮੁਖ ਕੀ ਮਤ ਕੂੜ ਵਿਆਪੀ ਬਿਨ ਹਰ ਸਿਮਰਨ ਪਾਪ ਸੰਤਾਪੀ ਦੁਰਮਤ ਤਿਆਗ ਲਾਹਾ ਕਿਸ ਲੇ ਵੋ ਜੋ ਉਪਜੈ ਸੋ ਅਲਖ ਅਭੇਵੋ ਐਸਾ ਹਮਰਾ ਸਖਾ ਸਹਾਈ ਗੁਰ ਹਰ ਮਿਲਿਆ ਭਗਤ ਦਿਰੜਾਈ ਸਗਲਿ ਸੌਦੀ ਟੋਟਾ ਆਵੈ ਨਾਨਕ RAM ਨਾਮ ਮਨ ਭਾਵੇ ਆਸਾ ਮਹੱਲਾ ਪਹਿਲਾ ਚੌਪਦੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਜਾਂ ਪੰਚਰਾਸੀ ਤਾਂ ਤੀਰਥਵਾਸੀ ਕੂੰ ਗੁਰੂ ਵਾਜੈ ਜੇ ਮਨ ਲਾਗੈ ਤਉ ਜਮ ਕਹਾ ਕਰੇ ਮੋਸਿਓ ਆਗੇ ਰਹਾਉ ਆਸਮਰਾਸੀ ਤਉ ਸੰਨਿਆਸੀ ਜਾਂ ਜਤ ਜੋਗੀ ਤਾਂ ਕਾਇਆ ਭੋਗੀ ਦਯਾ ਦਗੰਬਰ ਦੇਹੀ ਵਿਚਾਰੀ ਆਪ ਮਰੈ ਅਵਰਾ ਨਹਿ ਮਾਰੀ ਏਕ ਤੂੰ ਪੁਰਵੇਸ ਬਹੁ ਤੇਰੇ ਨਾਨਕ ਜਾਣੈ ਚੋਜ ਨਾ ਤੇਰੇ ਆਸਾ ਮਹੱਲਾ ਪਹਿਲਾ ਏਕ ਨਾ ਭਰੀਆ ਗੁਣ ਕਰ ਤੋ ਆ ਮੇਰਾ ਸਹੋ ਜਾਗੈ ਹਉ ਨਿਸ ਭਰ ਸੋਆ ਕਿਉ ਕਿਉ ਕੰਤ ਪਿਆਰੀ ਹੋਆ ਸਹੋ ਜਾਗੈ ਹਉ ਨਿਸ ਭਰ ਸੋਆ ਰਹਾਉ ਆਸ ਪਿਆਸੀ ਸੇਜੈ ਆਵਾ ਆਗੇ ਸਹਿ ਭਾਵਾਂ ਕੀ ਨਾ ਭਾਵਾਂ ਕਿਆ ਜਾਣਾਂ ਕਿਆ ਹੋਏ ਗਾਰੀ ਮਾਈ ਹਰ ਦਰਸ਼ਨ ਬਿਨ ਰਹਿਣ ਨਾ ਜਾਈ ਰਹਾਉ ਪ੍ਰੇਮ ਨਾ ਚਾਖਿਆ ਮੇਰੀ ਤਿਸਨਾ ਬੁਝਾਨੀ ਗਿਆ ਸੋ ਜੋਵਨ ਤਨ ਪਛਤਾਨੀ ਅਜੈ ਸੋ ਜਾਗੂ ਆਸ ਪਿਆਸੀ ਭਈ ਲੇ ਉਦਾਸੀ ਰਹੋ ਨਿਰਾਸੀ ਰਹਾਉ ਹਉ ਮੈਂ ਖੋਏ ਕਰੇ ਸ਼ਿੰਗਾਰ ਹਾਉ ਕਾਮਣ ਸੀਜੈ ਰਵੈ ਪਤਾਰ ਤਉ ਨਾਨਕ ਕੰਤੈ ਮਨ ਭਾਵੈ ਛੋੜ ਵਡਾਈ ਆਪਣੀ ਖਸਮ ਸੁਮਾਵੈ ਰਹਾਉ ਹਾਸਾ ਮਹੱਲਾ ਪਹਿਲਾ ਤੇਵ ਕੜੈ ਧਨ ਖਰੀ ਇਆਣੀ ਤਿਸ ਸਹਿ ਕੀ ਮੈਂ ਸਾਰ ਨਾ ਜਾਣੀ ਸਹੋ ਮੇਰਾ ਏਕ ਦੂਜਾ ਨਹੀਂ ਕੋਈ ਨਦਰ ਕਰੇ ਮੇ ਲਾਵਾ ਹੋਈ ਰਹਾਉ ਸਹੋ ਰੜੈ ਧਨ ਸਾਚ ਪਛਾਣਿਆ ਸਹਿਜ ਸੁਭਾਏ ਆਪਣਾ ਪਿਰ ਜਾਣਿਆ ਗੁਰ ਪ੍ਰਸਾਦੀ ਐਸੀ ਮਤਿ ਆਵੇ ਤਾਂ ਕਾਮਣ ਕੰਤੈ ਮਨ ਭਾਵੇ ਕਹਿਤ ਨਾਨਕ ਤੈ ਭਾਵ ਕਾ ਕਰੇ ਸ਼ਿੰਗਾਰ ਸਦ ਹੀ ਸੇਜੈ ਰਵੈ ਪਧਾਰ ਹਾਸਾ ਮਹੱਲਾ ਪਹਿਲਾ ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ ਝੂਠੇ ਮੋਹੇ ਭਰਮ ਭਲਾਈ ਮੇਰੇ ਸਾਹਿਬ ਹਉ ਕੀਤਾ ਤੇਰਾ ਜਾਂ ਤੂੰ ਦੇਹ ਜਪੀ ਨਾਉ ਤੇਰਾ ਰਹਾਉ ਬਹੁਤੇ ਔਗਣ ਕੂਕੇ ਕੋਈ ਜਾਂ ਤਿਸ ਭਾਵੈ ਬਖਸ਼ੇ ਸੋਈ ਗੁਰ ਪ੍ਰਸਾਦੀ ਦੁਰਮਤ ਖੋਈ ਜਹ ਦੇਖਾਂ ਤਹ ਏਕੋ ਸੋਈ ਕਹਿਤ ਨਾਨਕ ਐਸੀ ਮਤਿ ਆਵੈ ਤਾ ਕੋ ਸੱਚੇ ਸੱਚ ਸਮਾਵੇ ਆਸਾ ਮਹੱਲਾ ਪਹਿਲਾ ਧੂਪ ਦੇ ਤਿਤ ਸਰਵਰੜੈ ਭੈਨੇ ਨਵਾਸਾ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹ ਡੁਬਿਐਲੇ ਮਨ ਏਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣਵਤਨਾ ਨਿਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵੀਸਰਿਆ ਆਸਾ ਮਹੱਲਾ ਪਹਿਲਾ ਛੇ ਕਰ ਛੇ ਗੁਰ ਛੇ ਉਪਦੇਸ ਗੁਰ ਗੁਰ ਏਕੋ ਵੇਸ ਅਨੇਕ ਜੈ ਕਰ ਕਰਤੇ ਕੀਰਤ ਹੋਏ ਸੋ ਕਰ ਰਾਖ ਵਡਾਈ ਤੋਹੇ ਰਹਾਉ ਵਿਸਵੇ ਚਸਿਆ ਘੜੀਆਂ ਪਹਿਰਾ ਤਿੱਤੀ ਵਾਰੀ ਮਾਹ ਭਇਆ ਸੂਰਜ ਏਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੀਤੇ ਵੇਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਸਾ ਘਰ ਤੀਜਾ ਮਹੱਲਾ ਪਹਿਲਾ ਲੱਖ ਲਸ਼ਕਰ ਲੱਖ ਵਾਜੇ ਨੇਜੇ ਲੱਖ ਉੱਠ ਕਰਹਿ ਸਲਾਮ ਲੱਖਾਂ ਉੱਪਰ ਫਰਮਾਇਸ਼ ਤੇਰੀ ਲੱਖ ਉੱਠ ਰਖਹਿ ਮਾਨ ਜਾਂ ਪਤ ਲੇਖੇ ਨਾ ਪਵੈ ਤਾਂ ਸਭ ਨਰਾਫਲ ਕਾਮ ਹਰ ਕੇ ਨਾਮ ਬਿਨਾ ਜਗ ਧੰਦਾ ਜੇ ਬਹੁਤਾ ਸਮਝਾਈਐ ਭੋਲਾ ਭੀ ਸੋ ਅੰਧੋ ਅੰਧਾ ਰਹਾ ਲੱਖ ਖਟਿਐ ਲੱਖ ਸੰਜੀਐ ਖਾਜਹਿ ਲੱਖ ਆਵਹਿ ਲੱਖ ਜਾਹਿ ਜਾਂ ਪਤ ਲੇਖੈ ਨਾ ਪਵੈ ਤਾਂ ਜੀ ਕਿਥੈ ਫਿਰ ਪਾਹਿ ਲੱਖ ਸਾਸਤ ਸਮਝਾਵਣੀ ਲੱਖ ਪੰਡਤ ਪੜਹਿ ਪੁਰਾਣ ਜਾਂ ਪਤ ਲੇਖੈ ਨਾ ਪਵੈ ਤਾ ਸਭੇ ਕੋ ਪਰਵਾਣ ਸਚ ਨਾਮ ਪਤ ਊਪਜੈ ਕਰਮ ਨਾਮ ਕਰਤਾਰ ਐਨ ਸਹਿਰਦੈ ਜੀਵਸੈ ਨਾਨਕ ਨਦਰੀ ਪਾਰ ਆਸਾ ਮਹੱਲਾ ਪਹਿਲਾ ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ ਹੁਣ ਚਾਨਣ ਉਹ ਸੁਖਿਆ ਚੂਕਾ ਜਮ ਸਿਉ ਮੇਲ ਲੋਕਾ ਮਤ ਕੋ ਪਕੜ ਪਾਏ ਲਾਖ ਮੜਿਆਂ ਕਰ ਇਕੱਠੇ ਏਕ ਰਤੀ ਲੈ ਪਾਹਿ ਰਹਾਉ ਪਿੰਡ ਪੱਤਲ ਮੇਰੀ ਕੇ ਸੋ ਕਿਰਿਆ ਸੱਚ ਨਾਮ ਕਰਤਾਰ ਐਥੇ ਉਥੇ ਆਗੇ ਪਾਛੇ ਏਹੋ ਮੇਰਾ ਆਧਾਰ ਗੰਗ ਬਨਾਰਸ ਸਿਫਤ ਤੁਮਾਰੀ ਨਾਵੈ ਆਤਮਰਾਉ ਸੱਚਾ ਨਾਵਣ ਤਾਂ ਥੀਐ ਜਾਂ ਇਹਨਸ ਲਾਗੇ ਭਾਉ ਇਕ ਲੋਕੀ ਹੋਰ ਸਮਚਰੀ ਬ੍ਰਹਮਣ ਵਟ ਪਿੰਡ ਖਾਏ ਨਾਨਕ ਪਿੰਡ ਬਖਸ਼ੀਸ਼ ਕਾ ਕਬਹੂ ਨ ਖੂਟਸ ਨਾਹੀ ਆਸਾ ਘਰ ਚੌਥਾ ਮਹੱਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ ਜੋਗੀ ਜਤੇ ਜੁਗਤ ਮਹਿ ਰਹਤੇ ਕਰ ਕਰ ਭਗਵੇਂ ਭੇਖ ਭਈ ਤਉ ਕਾਰਨ ਸਹਬਾ ਰੰਗ ਰਤੀ ਤੇਰੇ ਨਾਮ ਅਨੇਕਾਂ ਰੂਪ ਅਨੰਤਾ ਕਹਿਣ ਨਾ ਜਾਹੀ ਤੇਰੇ ਗੁਣ ਕੇ ਤੇ ਰਹਾਉ ਦਰ ਕਰ ਮਹਿਲਾ ਹਸਤੀ ਘੋੜੇ ਛੋੜ ਬਲਾਇਤ ਦੇਸ ਗਏ ਪੀਰ ਪੇ ਕਾਂਬਰ ਸਾਲਕ ਸਾਦਿਕ ਛੋੜੀ ਦੁਨੀਆ ਥਾਏ ਪਏ ਸਾਦ ਸਹਜ ਸੁਖ ਰਸ ਕਸ ਤਜੀ ਅਲੇ ਕਾਪੜੇ ਛੋੜੇ ਚੰਮਣ ਲੀਏ ਦੁਖੀਏ ਦਰਦਵੰਦ ਦਰ ਤੇਰਾ ਨਾਮ ਰਤੇ ਦਰਵੇਸ ਭਏ ਖੱਲੜੀ ਖਪਰੀ ਲੱਕੜੀ ਚਮੜੀ ਸਿੱਖਾ ਸੂਤ ਧੋਤੀ ਕੀਨੀ ਤੂੰ ਸਾਹਿਬ ਹਉ ਸੰਗੀ ਤੇਰਾ ਰਣਵੇ ਨਾਨਕ ਜਾਤ ਕੈਸੀ ਆਸਾ ਘਰ ਪੰਜਵਾਂ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੀਤਰ ਪੰਚ ਗੁਪਤ ਮਨ ਵਾਸੀ थेर ਨਾ ਰਹੇ ਜੈਸੀ ਭਵੈ ਉਦਾਸੀ ਮਨ ਮੇਰਾ ਦਿਆਲ ਸੀਤੀ ਥਿਰ ਨਾ ਰਹੈ ਲੋਭੀ ਕਪਟੀ ਪਾਪੀ ਪਾਖੰਡੀ ਮਾਇਆ ਅਧਿਕ ਲੱਗੈ ਰਹਾਉ ਫੂਲ ਮਾਲਾ ਗਲ ਪਹਿਰੂੰਗੀ ਹਾਰੂ ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੂ ਪੰਜ ਸਖੀ ਹਮ ਏਕ ਪਤਾਰੂ ਪੇੜ ਲੱਗੀ ਹੈ ਜੀੜਾ ਚਾਲਣ ਹਾਰੂ ਪੰਚ ਸਖੀ ਮੇਲ ਰੁਦਨ ਕਰਿਆ ਸਾਹੂ ਪਜੂਤਾ ਪ੍ਰਰਤ ਨਾਨਕ ਲੇਖਾ ਦੇਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਸਾ ਘਰ ਸੇਵਾ ਮਹੱਲਾ ਪਹਿਲਾ ਮਨ ਮੋਤੀ ਜੇ ਗਹਿਣਾ ਹੋਵੇ ਪੌਣ ਹੋਵੇ ਸੂਤ ਧਾਰੀ ਖਿਮਾ ਸ਼ਿੰਗਾਰ ਕਾਮਣ ਤਨ ਪਹਿਰੈ ਰਾਵੈ ਲਾਲ ਪਿਆਰੀ ਲਾਲ ਬਹੁ ਗੁਣ ਕਾਮਣ 모ਹੀ ਤੇਰੇ ਗੁਣ ਹੋਹਿ ਨ ਆਬਰੀ ਰਹਾ ਹਰ ਹਰ ਹਾਰ ਕੰਠ ਲੇ ਪਹਿਰੈ ਦਾ ਮੋਦਰ ਦੰਤ ਲੇਈ ਕਰ ਕਰ ਕਰਤਾ ਕੰਗਨ ਪਹਿਰੈ ਇਨ ਬਿਦ ਚਿਤ ਤਰੇਈ ਮਦਸੂਦਨ ਕਰ मुndਰੀ ਪਹਿਰੈ ਪਰਮੇਸ਼ਰ ਪਟ ਲੇਈ ਤੀਰਜ ਧੜੀ ਬੰਧਾਵੇ ਕਾਮਣ ਸ੍ਰੀ ਰੰਗ ਸੁਰਮਾ ਦੇ ਮਨ ਮੰਦਰ 제 ਦੀਪਕ ਜਾਲੇ ਕਾਇਆ ਸੇਜ ਕਰਈ ਗਿਆਨ ਰਾਉ ਜਬ ਸੇਜ ਆਵੇ ਤਾ ਨਾਨਕ ਭੋਗ ਕਰੇ ਆਸਾ ਮਹੱਲਾ ਪਹਿਲਾ ਕੀਤਾ ਹੋਇ ਕਰੇ ਕਰਾਇ ਤਿਸ ਕਿਆ ਕਹੀਐ ਭਾਈ ਜੋ ਕਿਛ ਕਰਨਾ ਸੋ ਕਰ ਰਹਿਆ ਕੀਤੇ ਕਿਆ ਚਤਰਾਈ ਤੇਰਾ ਹੁਕਮ ਭਲਾ ਤੁਧ ਭਾਵੇ ਨਾਨਕ ਤਾ ਕੋ ਮਿਲੈ ਵਡਾਈ ਸਾਚੇ ਨਾਮ ਸਮਾਵੇ ਰਹਾਉ ਕਿਰਤ ਪਿਆ ਪਰਵਾਣਾ ਲਿਖਿਆ ਬਹੁੜ ਹੁਕਮ ਨਾ ਹੋਈ ਜੈਸਾ ਲਿਖਿਆ ਤੈਸਾ ਪੜਿਆ ਮੇਤ ਨਾ ਸਕੈ ਕੋਈ ਜੇ ਕੋ ਦਰਗਹਾ ਬਹੁਤਾ ਬੋਲੇ ਨਾਉ ਪਵੈ ਬਾਜ਼ਾਰੀ ਸਤ ਰੰਜ ਬਾਜੀ ਪੱਕੈ ਨਹੀਂ ਕੱਚੀ ਆਵੇ ਸਾਰੀ ਨਾ ਕੋ ਪੜਿਆ ਪੰਡਤ ਬੀਨਾ ਨਾ ਕੋ ਮੂਰਖ ਮੰਦਾ ਬੰਦੀ ਅੰਦਰ ਸਿਫਤ ਕਰਾਈ ਤਾ ਕੋ ਕਹੀਐ ਬੰਦਾ ਹਾਸਾ ਮਹੱਲਾ ਪਹਿਲਾ ਗੁਰ ਕਾ ਸ਼ਬਦ ਮਨੈ ਮਹਿ ਮੰਦਰਾ ਖਿੰTHA ਕਿ ਮਾ ਹੰਡਾਵੂ ਜੋ ਕਿਸ ਕਰੈ ਭਲਾ ਕਰਮਾ ਨੂੰ ਸਹਿਜ ਜੋਗ ਨਿਧ ਪਾਵੂ ਬਾਬਾ ਜੁਗਤਾ ਜਿਓ ਜੁਗ ਹੈ ਜੁਗ ਜੋਗੀ ਪਰਮ ਤੰਤ ਮਹਿ ਜੋਗੰ ਅਮਰਤ ਨਾਮ ਨਿਰੰਜਨ ਪਾਇਆ ਗਿਆਨ ਕਾਇਆ ਰਸ ਭੋਗੰ ਰਹਾਉ ਸੇਵ ਨਗਰੀ ਮਹਿ ਆਸਨ ਬੈਸੋ ਕਲਪ ਤਿਆਗੀ ਬਾਦੰ ਸਿੰਘੀ ਸ਼ਬਦ ਸਦਾ ਧੁਨ ਸੋਹੈ ਐਨ ਸਪੂਰੈ ਨਾਦੰ ਪਤ ਵਿਚਾਰ ਗਿਆਨ ਮਤ ਡੰਡਾ ਵਰਤਮਾਨ ਬੇਪੂਤੰ ਹਰ ਕੀਰਤ ਰਹਿ ਰਾਸ ਹਮਾਰੀ ਗੁਰਮਖ ਪੰਥ ਅਤੀਤੰ ਸਗਲੀ ਜੋਤ ਹਮਾਰੀ ਸਮਿਆ ਨਾ ਨਾਂ ਵਰਨ ਅਨੇਕ ਕਹੋ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ